ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਭਾਰੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਨੂੰ ਨਾਲ ਲੈ ਕੇ ਸਟੇਸ਼ਨ ਤੇ ਚਲਾਇਆ ਗਿਆ ਕਾਸੋ ਆਪਰੇਸ਼ਨ। ਕੀਤੀ ਗਈ ਸਟੇਸ਼ਨ ਤੇ ਆਉਣ ਜਾਣ ਵਾਲੀਆਂ ਗੱਡੀਆਂ ਅਤੇ ਯਾਤਰੀਆਂ ਦੀ ਜਾਂਚ। ਲਾਅ ਐਂਡ ਆਰਡਰ ਦੀ ਸਥਿਤੀ ਨੂੰ ਬਰਕਰਾਰ ਰੱਖਣ ਦੇ ਲਈ ਕੀਤੀ ਗਈ ਚੈਕਿੰਗ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਰੇਲਵੇ ਸਟੇਸ਼ਨ ਦੀਆਂ, ਜਿੱਥੇ ਕਿ ਪੁਲਿਸ ਦੇ ਆਲਾ ਅਧਿਕਾਰੀਆਂ ਦੇ ਵੱਲੋਂ ਭਾਰੀ ਪੁਲਿਸ ਫੋਰਸ ਅਤੇ ਜੀਆਰਪੀ ਅਤੇ ਆਰਪੀਐਫ ਦੀਆਂ ਟੀਮਾਂ ਨੂੰ ਨਾਲ ਲੈ ਕੇ ਸਟੇਸ਼ਨ ਦੇ ਉੱਪਰ ਇੱਕ ਕਾਸੋ ਆਪਰੇਸ਼ਨ ਅਭਿਆਨ ਚਲਾਇਆ ਗਿਆ, ਜਿਸ ਦੇ ਵਿੱਚ ਆਉਣ ਜਾਣ ਵਾਲੇ ਯਾਤਰੀਆਂ ਸਣੇ ਸਟੇਸ਼ਨ ਦੇ ਉੱਪਰ ਆਉਣ ਵਾਲੀਆਂ ਗੱਡੀਆਂ ਦੀ ਵੀ ਬਾਰੀਕੀ ਦੇ ਨਾਲ ਜਾਂਚ ਕੀਤੀ ਗਈ। ਹਾਲਾਂਕਿ ਇਸ ਜਾਂਚ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਸ਼ੱਕੀ ਸਮਾਨ ਜਾਂ ਵਿਅਕਤੀ ਬਰਾਮਦ ਨਹੀਂ ਹੋਇਆ, ਪਰ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਲੋਕਾਂ ਦੇ ਵਿੱਚ ਸੁਰੱਖਿਅਤ ਮਾਹੌਲ ਦੇਣ ਨੂੰ ਲੈ ਕੇ ਇਹ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ, ਤਾਂ ਜੋ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕਣ ਅਤੇ ਸਮੇਂ-ਸਮੇਂ ਤੇ ਪੁਲਿਸ ਵੱਲੋਂ ਇਸ ਤਰ੍ਹਾਂ ਦੇ ਅਭਿਆਨ ਚਲਾਏ ਜਾਂਦੇ ਹਨ ਤਾਂ ਜੋ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਬਰਕਰਾਰ ਰੱਖਿਆ ਜਾ ਸਕੇ। ਫਿਲਹਾਲ ਇਸ ਸਰਚ ਅਭਿਆਨ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਸ਼ੱਕੀ ਵਿਅਕਤੀ ਜਾਂ ਸਮਾਨ ਬਰਾਮਦ ਨਹੀਂ ਹੋਇਆ ਅਤੇ ਖਬਰ ਲਿਖੇ ਜਾਣ ਤੱਕ ਸਰਚ ਅਭਿਆਨ ਜਾਰੀ ਸੀ ਅਤੇ ਪੁਲਿਸ ਦੇ ਵੱਲੋਂ ਆਉਣ ਜਾਣ ਵਾਲੀਆਂ ਗੱਡੀਆਂ ਅਤੇ ਲੋਕਾਂ ਦੀ ਪੁਲਿਸ ਟੀਮ ਨੂੰ ਨਾਲ ਲੈ ਕੇ ਬਾਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਸੀ।
ਦੇਖੋ ਜੀ, ਮਾਨਯੋਗ ਡੀਜੀਪੀ ਸਾਹਿਬ ਤੇ ਐਸਐਸਪੀ ਸਾਹਿਬ ਬਠਿੰਡਾ, ਉਹਨਾਂ ਦੀ ਹਦਾਇਤ ਤੇ ਅੱਜ ਬਠਿੰਡਾ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਰੇਲਵੇ ਸਟੇਸ਼ਨ ਪੈਂਦੇ ਨੇ, ਵੱਡੇ ਜਾਂ ਛੋਟੇ, ਉੱਥੇ ਚੈਕਿੰਗ ਕੀਤੀ ਜਾ ਰਹੀ ਹੈ। ਤੇ ਇੱਕ ਐਸਾ ਆਪਰੇਸ਼ਨ ਇਸ ਕਰਕੇ ਕੀਤਾ ਜਾ ਰਿਹਾ ਤੇ ਇੱਕ ਕੋਈ ਕਿਸੇ ਕਿਸਮ ਦਾ ਅਨਟੂਵਰਡ ਇਨਸੀਡੈਂਟ ਨਾ ਹੋਵੇ, ਪਲੱਸ ਹਰੇਕ ਗੱਡੀ ਦੇ ਵਿੱਚ ਹਰੇਕ ਗੱਡੀ ਦੀ ਚੈਕਿੰਗ ਕੀਤੀ ਜਾ ਰਹੀ ਹੈ ਜਿਹੜੀ ਯਾਤਰੀ ਨਾਲ ਟਰੈਵਲ ਕਰਦੇ ਨੇ। ਇਸ ਤੋਂ ਇਲਾਵਾ ਜਿੰਨੇ ਪਲੇਟਫਾਰਮ ਨੇ ਇੱਥੇ 6, 7, 8 ਜਿੰਨੇ ਪਲੇਟਫਾਰਮ ਨੇ, ਸਾਰਿਆਂ ਦੀ ਚੈਕਿੰਗ ਕੀਤੀ ਗਈ ਹੈ। ਔਰ ਇਸੇ ਦੌਰਾਨ, ਚੈਕਿੰਗ ਦੌਰਾਨ ਸਾਡੇ ਲੋਕਲ ਐਸਐਚਓ ਸਾਹਿਬ, ਜੀਆਰਪੀ ਔਰ ਆਰਪੀਐਫ, ਐਂਟੀ ਸੈਬੋਟੇਜ ਟੀਮ ਔਰ ਡੌਗ ਸਕੁਐਡ ਵੀ ਨਾਲ ਸੀਗੇ। ਸੋ ਮੇਨ ਮਕਸਦ ਇਹੋ ਹੀ ਹੈ ਕਿ ਲੋਕਾਂ ਨੂੰ ਕੋਈ ਇੱਕ ਸੈਂਸ ਆਫ ਸਿਕਿਉਰਿਟੀ ਦੇਣਾ ਕਿ ਪੰਜਾਬ ਪੁਲਿਸ, ਜੀਆਰਪੀ ਔਰ ਆਰਪੀਐਫ ਤੁਹਾਡੀ ਜਿਹੜੀ ਯਾਤਰਾ ਨੂੰ ਸੁਖਦ ਬਣਾਉਣ ਵਾਸਤੇ ਖੜੀ ਹੈ ਨਾਲ ਤੁਹਾਡੇ ਨਾਲ, ਔਰ ਕਿਸੇ ਕਿਸਮ ਦਾ ਕੋਈ ਇਨਸੀਡੈਂਟ ਨਾ ਹੋਵੇ, ਉਹਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅੱਛੇ ਤਰੀਕੇ ਨਾਲ ਡਿਊਟੀ ਕਰੀਏ।
ਬਰਾਮਦ ਵੀ ਹੋਇਆ ਸਰ?
ਨਹੀਂ, ਬਰਾਮਦ ਕੁਝ ਨਹੀਂ ਹੋਇਆ।
ਕਿਹੜੀ ਕਿਹੜੀ ਟੀਮਾਂ ਸੀ ਤੁਹਾਡੇ ਕੋਲ ਨਾਲ?
ਜੀਆਰਪੀਐਫ ਦੀ ਸੀ, ਆਰਪੀਐਫ ਦੀ ਸੀ, ਸਾਡੀ ਲੋਕਲ ਪੰਜਾਬ ਪੁਲਿਸ ਤੋਂ ਐਸਐਚਓ ਸਾਹਿਬਾਨ, ਤਿੰਨ ਐਸਐਚਓ ਸਾਹਿਬਾਨ ਸੀਗੇ, ਪਲੱਸ ਡੌਗ ਸਕੁਐਡ ਹੈ, ਐਂਟੀ ਸੈਬੋਟੇਜ ਟੀਮ ਹੈ ਨਾਲ।
ਚੈਕਿੰਗ ਲਗਾਤਾਰ ਜਾਰੀ ਰਹੂਗੀ ਇਸ ਤਰ੍ਹਾਂ?
ਬਿਲਕੁਲ ਜੀ, ਚੈਕਿੰਗ ਲਗਾਤਾਰ ਜਾਰੀ ਰਹੇਗੀ।
ਕੀ ਅਪੀਲ ਕਰਨਾ ਚਾਹੁੰਦੇ ਹੋ ਮਾੜੇ?
ਅਪੀਲ ਮੈਂ ਇਹੋ ਹੀ ਕਰਨਾ ਚਾਹੁੰਦਾ ਕਿ ਬਠਿੰਡੇ ਸ਼ਹਿਰ ਦੇ ਵਿੱਚ ਰੂਲ ਆਫ ਲਾ ਮੇਨਟੇਨ ਹੋਏਗਾ, ਕਾਨੂੰਨ ਦੀ ਪਾਲਣਾ ਕੀਤੀ ਜਾਏਗੀ। ਜਿਹੜੇ ਲੋਕ ਕਾਨੂੰਨ ਦੀ ਪਾਲਣਾ ਕਰਦੇ ਹੋਏ ਅੱਛਾ ਕੰਮ ਕਰਦੇ ਨੇ, ਅਸੀਂ ਉਹਨਾਂ ਲਈ ਸਾਡਾ ਸਿਰ ਵੀ ਝੁਕਦਾ, ਔਰ ਜਿਹੜੇ ਲੋਕ ਕਾਨੂੰਨ ਦੀ ਪਾਲਣਾ ਨਹੀਂ ਕਰਦੇ, ਕਾਨੂੰਨ ਦੀ ਉਲੰਘਣਾ ਕਰਦੇ ਆ, ਅਸੀਂ ਉਹਨਾਂ ਨੂੰ ਸਿਰ ਚੁੱਕਣ ਨਹੀਂ ਦੇਣਾ। ਇਹੀ ਮੈਸੇਜ।